ਬਠਿੰਡਾ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ ਸੰਜੇ ਨਗਰ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਗਲੀਆਂ ਦੇ ਵਿੱਚ ਖੜੀਆਂ ਕਾਰਾਂ ਦੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ ਹੈ। ਹਾਲਾਂਕਿ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਸ ਨਗਰ ਦੇ ਵਿੱਚ ਮੌਜੂਦ ਲੋਕਾਂ ਦੇ ਘਰਾਂ ਦੇ ਉੱਤੇ ਵੀ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ ਗਿਆ ਹੈ। ਹਾਲਾਂਕਿ ਜੋ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ 25 ਤੋਂ 30 ਜਾਣੇ ਗੁੰਡਾਗਰਦੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇਜ਼ਧਾਰ ਹਥਿਆਰ ਵੀ ਉਹਨਾਂ ਦੇ ਕੋਲ ਨੇ। ਉਹਨਾਂ ਨੇ ਇੱਟਾਂ ਰੋੜਿਆਂ ਦੇ ਨਾਲ ਘਰ ਤੇ ਜਿੱਥੇ ਹਮਲਾ ਕੀਤਾ, ਉੱਥੇ ਹੀ ਗਲੀ ਦੇ ਵਿੱਚ ਖੜੀਆਂ ਕਾਰਾਂ ਦੀ ਵੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਹੈ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਆਪਣੀ ਮਸਾਂ ਹੀ ਜਾਨ ਬਚਾਈ ਹੈ, ਹੋ ਸਕਦਾ ਸੀ ਕਿ ਕਿਸੇ ਦੀ ਜਾਨ ਵੀ ਜਾ ਸਕਦੀ ਸੀ, ਪਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੀ ਕੋਈ ਵੀ ਦੁਸ਼ਮਣੀ ਨਹੀਂ ਸੀ। ਪਰ ਦੱਸ ਦਈਏ ਕਿ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਗਲੀਆਂ ਦੇ ਵਿੱਚ ਖੜੀਆਂ ਕਾਰਾਂ ਦੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ, ਇੱਟਾਂ ਦੇ ਨਾਲ ਘਰਾਂ ਤੇ ਹਮਲਾ ਵੀ ਕੀਤਾ ਗਿਆ, ਜਿਸ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰ ਲਿਆ ਹੈ। ਉਧਰ ਜਿਹੜੇ ਪਰਿਵਾਰ ਹੁਣ ਇਨਸਾਫ ਦੀ ਮੰਗ ਕਰ ਰਹੇ ਨੇ, ਦਰਅਸਲ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭੱਜ ਕੇ ਆਪਣੀ ਜਾਨ ਬਚਾਈ ਹੈ, ਹੋ ਸਕਦਾ ਸੀ ਕਿ ਕੋਈ ਜਾਨੀ ਨੁਕਸਾਨ ਹੋ ਜਾਂਦਾ, ਪਰ ਦੱਸ ਦਈਏ ਕਿ ਸ਼ਰੇਆਮ ਇਹ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ ਘਰਾਂ ਦੇ ਉੱਤੇ ਤੇ ਇੱਟਾਂ ਰੋੜਿਆਂ ਦੇ ਨਾਲ ਹਮਲਾ ਕੀਤਾ, ਪਰ ਗਲੀ ਦੇ ਵਿੱਚ ਖੜੀਆਂ ਕਾਰਾਂ ਦੀ ਵੀ ਭੰਨਤੋੜ ਕੀਤੀ ਹੈ।
ਵੀਰੇ, ਰਾਤੀ ਤਾਂ ਐਂ ਹੋਇਆ, ਗੁੰਡਾਗਰਦੀ ਪੂਰੀ ਐਂ ਦਿਖਾਈ ਗਈ ਇੱਥੇ। ਪੁਲਿਸ ਦਾ ਕੋਈ ਖੌਫ ਨਹੀਂ, ਪੁਲਿਸ ਪ੍ਰਸ਼ਾਸਨ ਵੀ ਕੁਝ ਨਹੀਂ ਕਰਦਾ ਇੱਥੇ ਆ ਕੇ। ਇੱਥੇ ਗੁੰਡੇ ਆਏ ਆ ਕਿ ਜਿਵੇਂ ਪਤਾ ਨਹੀਂ ਕਿੰਨੀ ਕੁ ਤਗੜੀ ਬਦਮਾਸ਼ੀ ਕਰਨ ਆਏ ਸੀ ਉਹ, ਔਰ ਲੋਕਾਂ ਦਾ ਵੀ ਇੰਨਾ ਨੁਕਸਾਨ ਕੀਤਾ ਕਿ ਪੁੱਛੋ ਨਾ ਵੀਰ ਜੀ। ਜੇ ਤੁਹਾਡੀ ਤੇ ਮੇਰੀ ਲੜਾਈ ਹੈ, ਸਪੋਜ਼ ਕਰੋ, ਆਪਾਂ ਆਪਸ 'ਚ ਲੜਦੇ ਚੰਗੇ ਲੱਗਦੇ ਹਾਂ, ਲੋਕਾਂ ਦਾ ਨੁਕਸਾਨ ਕਿਉਂ ਕਰਦੇ ਹੋ? ਘਰਾਂ 'ਚ ਦਰਵਾਜ਼ੇ ਤੋੜੇ ਹੈ, ਘਰਾਂ 'ਚ ਇੱਟਾਂ ਮਾਰੀਆਂ ਹੈ, ਗੱਡੀ ਤੋੜ ਭੰਨ ਕੀਤੀ ਹੈ, ਇਹ ਕੀ ਮਤਲਬ ਬਣਦਾ? ਬਹੁਤ ਗੁੰਡੇ ਸੀ, ਘੱਟੋ ਘੱਟ 50 ਮੁੰਡੇ ਸੀ। ਰਾਤ ਨੂੰ 12 ਵਜੇ ਤੱਕ ਤਿੰਨ ਵਾਰ ਆ ਚੁੱਕੇ, ਤਿੰਨ ਵਾਰੀ ਹਮਲਾ ਕੀਤਾ ਉਹਨਾਂ ਨੇ ਇੱਥੇ ਆ ਕੇ, ਔਰ ਸਾਰਿਆਂ ਕੋਲ ਤਲਵਾਰਾਂ। ਸਾਡੇ ਕੋਲ ਵੀਡੀਓ ਵੀ ਹੈ, ਫੋਟੋਆਂ ਵੀ ਹੈਗੀਆਂ ਉਹਨਾਂ ਦੀ। ਤਿੰਨ ਵਾਰ ਆਏ ਉਹ ਤਲਵਾਰਾਂ ਲੈ ਕੇ, ਔਰ ਦੋ ਤਿੰਨ ਮੁੰਡੇ ਤਾਂ ਅੰਦਰ ਵੀ ਫੜ ਰੱਖੇ ਹੁਣ ਥਾਣੇ 'ਚ। ਇੱਕ ਤਾਂ ਮੁਲਾਜ਼ਮ ਦਾ ਹੀ ਮੁੰਡਾ ਹੈ।
ਕਿੱਥੋਂ ਰਹਿਣ ਵਾਲੇ ਸੀ? ਕਿਹੜੇ ਮੁਲਾਜ਼ਮ ਦਾ ਜੀ?
ਇਹ ਨਹੀਂ ਪਤਾ ਆਪਾਂ ਨੂੰ, ਉਹ ਰਿਟਾਇਰ ਹੈ ਤੇ ਉਹ ਵੀ ਅੰਦਰ ਹੀ ਸੀਗਾ ਰਾਤ। ਉਹ ਪਹਿਲਾਂ ਉਹਨੂੰ ਫੜਿਆ ਸੀਗਾ ਮੁਲਾਜ਼ਮ ਦੇ ਮੁੰਡੇ ਨੂੰ, ਤੇ ਉਹਦੀ ਮਾਂ ਵੀ ਉਹਨੂੰ ਸ਼ਹਿ ਦਿੰਦੀ ਹੈ। ਉਹਦੀ ਮਾਂ ਪੂਰੀ ਸ਼ਹਿ ਦੇ ਰਹੀ ਸੀ ਰਾਤ ਨੂੰ, ਇੱਥੇ ਆ ਕੇ ਬੋਲ ਕੇ ਗਈ ਹੈ ਉਹ। ਤੇ ਸਾਡੇ ਵਾਲੇ ਤਾਂ ਇੱਧਰ ਕੋਈ ਜਵਾਕ ਬੋਲਿਆ ਨਹੀਂ, ਤੇ ਉਹ ਬੜੇ ਬੋਲ ਕੇ ਗਏ ਹੈ।
ਕੋਈ ਪੁਰਾਣੀ ਰੰਜਿਸ਼ ਹੋਵੇ ਕਿਸੇ ਦੀ ਜੀ?
ਦੇਖੋ ਜੀ, ਆਪਾਂ ਨੂੰ ਇਸ ਚੀਜ਼ ਦਾ ਪਤਾ ਨਹੀਂ। ਜੇ ਅਗਰ ਰੰਜਿਸ਼ ਹੈ ਤਾਂ ਤੁਸੀਂ ਜਿਹਦੇ ਨਾਲ ਰੰਜਿਸ਼ ਹੈ ਉਹਦੇ ਨਾਲ ਕੱਢੋ,
ਉਹਦੇ ਨਾਲ ਕੱਢੋ ਨਾ।
ਲੋਕਾਂ ਦਾ ਕੀ ਨੁਕਸਾਨ ਕਰਦੇ ਹੋ ਤੁਸੀਂ? ਇਹ ਤਾਂ ਤੁਸੀਂ ਸ਼ਰੇਆਮ ਬਦਮਾਸ਼ੀ ਦਿਖਾ ਰਹੇ ਹੋ ਫਿਰ। ਇਹਦਾ ਮਤਲਬ ਖੌਫ ਪੈਦਾ ਕਰ ਰਹੇ ਹੋ ਤੁਸੀਂ। ਕਾਨੂੰਨ ਤਾਂ ਕੁਝ ਵੀ ਹੈ ਨਹੀਂ ਫਿਰ ਇੱਥੇ, ਕੀ ਮੁਲਾਜ਼ਮ ਕਰਨਗੇ ਇੱਥੇ?
ਕਿਹੜੇ ਏਰੀਏ ਦੇ ਰਹਿਣ ਵਾਲੇ ਜੀ, ਕੁਛ ਪਤਾ ਹੈ?
ਇਹ ਦੀਪਨਗਰ, ਬਲਰਾਜ ਨਗਰ ਤੇ ਨਹੀਂ ਬੰਗੀ ਨਗਰ।
ਤੇ ਥਾਣੇ ਤੁਸੀਂ ਕਿਸੇ ਤੁਹਾਡੀ ਕੋਈ ਸੁਣਵਾਈ ਦਾ ਕੋਈ ਗੱਲਬਾਤ?
ਹਾਂ, ਥਾਣੇ ਵਾਲੇ ਸੁਣਾਈ ਕਰ ਰਹੇ ਆ ਵੈਸੇ ਤਾਂ। ਥਾਣੇ ਵਾਲਿਆਂ ਨੇ ਚੱਕੇ ਵੀ ਤਿੰਨ ਚਾਰ ਜਣੇ ਚੱਕ ਵੀ ਲਿੱਤੇ।
ਰਾਤੀ ਭਾਈ 80-90 ਬੰਦੇ ਆਏ, ਉਹ ਘਰਾਂ 'ਚ ਹਮਲਾ ਕਰਕੇ ਗਏ ਹੈਗੇ ਆ ਤੇ ਚਾਰ ਪੰਜ ਵਾਰੀ ਆਏ ਸੀਗੇ। ਉਹ ਸਾਡਾ ਸਾਰਾ ਨੁਕਸਾਨ ਕਰ ਗਏ, ਗੇਟ ਤੋੜ ਗਏ ਸਾਡਾ, ਸਾਰੇ ਕੰਚ ਦੀਆਂ ਜਿਹੜੀ ਬਾਰੀਆਂ ਸੀਗੀਆਂ ਉਹ ਤੋੜ ਗਏ, ਕੂਲਰ ਕਾਲਰ ਸਾਰੇ ਭੰਨ ਗਏ ਸਾਡੇ, ਤੇ ਅਸੀਂ ਤਾਂ ਮਸਾਂ ਭੱਜ ਕੇ ਜਾਨ ਬਚਾਈ।
ਕਿੰਨੇ ਕੁ ਜਾਣੇ ਸੀ ਵੀਰੇ?
ਉਹ ਸੀਗੇ ਜੀ 70-80 ਬੰਦੇ।
ਕਿੱਥੋਂ ਦੇ ਰਹਿਣ ਵਾਲੇ ਸੀ ਵੀਰੇ?
ਇੱਥੇ ਊਧਮ ਸਿੰਘ ਨਗਰ, ਦੀਪ ਨਗਰ ਦੇ ਜੀ।
ਕੀ ਨੁਕਸਾਨ ਹੋਇਆ ਤੁਹਾਡਾ ਵੀਰੇ?
ਨੁਕਸਾਨ ਜੀ ਗੇਟ ਗੂਟ ਸਾਰੇ ਭੰਨ ਗਏ ਸਾਡੇ, ਤੇ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ, ਮਤਲਬ ਖਿੜਕੀਆਂ ਖੁੜਕੀਆਂ ਸਾਰੀ ਤੋੜ ਗਏ। ਉਹ ਘਰ 'ਚ ਹਮਲਾ ਕਰਦੇ ਸੀਗੇ। ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਜੀ।
ਕੋਈ ਕਿਸੇ ਨਾਲ ਰੰਜਿਸ਼ ਪਹਿਲਾਂ ਵੀ ਮਹੱਲੇ 'ਚ ਕੋਈ?
ਨਹੀਂ ਜੀ ਨਹੀਂ, ਅਸੀਂ ਕਿਸੇ ਨੂੰ ਜਾਣਦੇ ਹੀ ਨਹੀਂ ਹੈਗੇ।
ਕੋਈ ਪੁਲਿਸ ਪ੍ਰਸ਼ਾਸਨ ਨੇ ਕੰਪਲੇਂਟ ਕੀਤੀ ਹੋਵੇ ਵੀਰੇ ਕੋਈ ਕਾਰਵਾਈ?
ਪੁਲਿਸ ਵਾਲੇ ਜੀ ਆਏ ਸੀਗੇ, ਗੇੜੇ ਗੂੜੇ ਮਾਰ ਕੇ ਗਏ ਰਾਤ ਨੂੰ।
ਕੋਈ ਹੈ ਨਹੀਂ ਕੋਈ ਬੰਦਾ।
6-7 ਗੇੜੇ ਪੁਲਿਸ ਵਾਲੇ ਵੀ ਮਾਰ ਕੇ ਗਏ ਰਾਤ ਨੂੰ।
ਮੈਂ ਕਹਿੰਦਾ ਦਿਖਾ ਬਸ।
ਅਸੀਂ ਰਿਪੋਰਟ ਰਿਪੋਰਟ ਲਿਖਾਈ ਸੀਗੀ ਉਹਨਾਂ ਕਨੀ।
ਹਾਂ, ਮੇਰੇ
ਕਿੰਨੇ ਵਾਰੀ ਆਏ ਇਹ ਰਾਤੀ?
ਉਹ ਘੱਟੋ ਘੱਟ ਜੀ 4-5 ਵਾਰੀ ਆ ਗਏ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਵੀ ਸਾਨੂੰ ਇਨਸਾਫ ਦਿਵਾਇਆ ਜਾਵੇ। ਇਨਸਾਫ ਮਿਲਣਾ ਚਾਹੀਦਾ ਜੀ।
ਸਾਨੂੰ ਇਨਸਾਫ ਦਿੱਤਾ ਜਾਵੇ ਜੀ।
ਸਾਡਾ ਨੁਕਸਾਨ ਜਿਹੜਾ ਹੈ ਭਰਪਾਈ ਕੀਤਾ ਜਾਵੇ।
ਜੇ ਅਸੀਂ ਤਾਂ ਕਿਸੇ ਨੂੰ ਜਾਣਦੇ ਨਹੀਂ ਹੈਗੇ ਤੇ ਗੁੰਡਾਗਰਦੀ ਖਤਮ ਕਰੀ ਜਾਵੇ।
ਇਹ ਗੁੰਡਾਗਰਦੀ ਖਤਮ ਹੋਣੀ ਚਾਹੀਦੀ ਹੈ ਜੀ।